اے گرو وارے گرو وارے گوڑی محلا پہلا کرت پیا نہ میٹے کوئی کیا جانا کیا اگے ہوئی جو تِس پاڑا سوئی ہوا عبرنا کرنے والا دُوا نہ جانا کرم کےوڈ تیری ذات کرم ธรรม تیرے نام کی ذات رہا ਤੂੰ ਏ ਵਡਦਾਤਾ ਦੇਵਨਹਾਰ ਟੋਟ ਨਾਹੀ ਤੁਧ ਭਗਤ ਪੰਡਾਰ ਕੀਆ ਗਰਮ ਨਾ ਆਵੇ ਰਾਸ ਜਿਉ ਪਿੰਡ ਸਭ ਤੇਰੇ ਪਾਸ ਤੂੰ ਮਾਰ ਜੀਵਨ ਹੈ ਬਖਸ਼ ਮਲਾਈ ਜਿਉ ਭਾਵੀ ਤਿਉ ਨਾਮ ਜਪਾਈ ਤੂੰ ਦਾਨਾ ਬੀਨਾ ਸਾਚਾ ਸਿਰ ਮੇਰੇ ਗੁਰਮਤ ਦੇ ਪਰਉਸੈ ਤੇਰੇ ਤਨ ਮਹਿ ਮੈਲ ਨਾਹੀ ਮਨ ਰਾਤਾ ਗੁਰਬਚਨੀ ਸਤਿ ਸ਼ਬਦ ਪਛਾਤਾ ਤੇਰਾ ਤਾਨ ਨਾਮ ਕੀ ਵਡਿਆਈ ਨਾਨਕ ਰਹਿਣਾ ਭਗਤ ਸਰਨਾਈ ਗੌੜੀ ਮਹੱਲਾ ਪਹਿਲਾ ਜਿਨ ਅਕਥ ਕਹਾਇਆ ਅਪਿਓ ਪੀ ਆਇਆ ਅਨ ਭੈ ਵਿਸਰੇ ਨਾਮ ਸਮਾਇਆ ਕਿਆ ਡਰੀਐ ਡਰ ਡਰਹਿ ਸਮਾਨਾ ਪੂਰੇ ਗੁਰ ਕੈ ਸ਼ਬਦ ਪਛਾਨਾ ਰਹਾਉ ਜਿਸ ਨਰ ਰਾਮ ਹਿਰਦੈ ਹਰਿ ਰਾਸ ਸਹਜ ਸੁਭਾਏ ਮਿਲੇ ਸਬਾਸ ਜਾਹੇ ਸਵਾਰੈ ਸਾਜ ਪਿਆਲ ਇਤ ਉਤਮਨ ਮੁਖ ਬਾਂਦੀ ਕਾਲ ਤਹਿਨਸ ਰਾਮ ਹਿਰਦੈ ਸਿ ਪੂਰੇ ਨਾਨਕ ਰਾਮ ਮਿਲੇ ਭ੍ਰਮ ਦੂਰੇ ਗੌੜੀ ਮਹੱਲਾ ਪਹਿਲਾ ਜਨਮ ਮਰੈ ਤ੍ਰੈ ਗੁਣ ਹਿਤਕਾਰ ਚਾਰੀ ਬੀਦ ਕਥ ਹੈ ਆਕਾਰ ਤੀਨ ਅਵਸਥਾ ਕਹ ਵਖਿਆਨ ਤੁਰਿਆ ਅਵਸਥਾ ਸਤਗੁਰ ਤੇ ਹਰ ਜਾਨ RAM ਭਗਤ ਗੁਰ ਸੇਵਾ ਤਰਨਾ ਬਹੁੜ ਜਨਮ ਨਾ ਹੋਏ ਹੈ ਮਰਨਾ ਰਹਾ ਚਾਰ ਪਦਾਰਥ ਕਹ ਸਭ ਕੋਈ ਸਿਮਰਤ ਸਾਸਤ ਪੰਡਤ ਮੁਖ ਸੋਈ ਬਿਨ ਗੁਰ ਅਰਥ ਵਿਚਾਰ ਨਾ ਪਾਇਆ ਮੁਕਤ ਪਦਾਰਥ ਭਗਤ ਹਰ ਪਾਇਆ ਜਾਂ ਕੈ ਹਿਰਦੈ ਵਸਿਆ ਹਰ ਸੋਈ ਗੁਰਮਕ ਭਗਤ ਪ੍ਰਾਪਤ ਹੋਈ ਹਰ ਕੀ ਭਗਤ ਮੁਕਤ ਆਨੰਦ ਗੁਰਮਤ ਪਾਏ ਪਰਮ ਆਨੰਦ ਜਿਨ ਪਾਇਆ ਗੁਰ ਦੇਖ ਦਿਖਾਇਆ ਆਸਾ ਮਾਹੀ ਨਿਰਾਸ 부ਜਾਇਆ ਦੀਨਾ ਨਾਥ ਸਰਬ ਸੁਖ ਦਾਤਾ ਨਾਨਕ ਹਰ ਚਰਨੀ ਮਨ ਰਾਤਾ ਗੌੜੀ ਚੇਤੀ ਮਹੱਲਾ ਪਹਿਲਾ ਅੰਮ੍ਰਿਤ ਕਾਇਆ ਰਹੈ ਸੁਖਾਲੀ ਬਾਜੀ ਇਹੋ ਸੰਸਾਰੂ ਲੱਭ ਲੋਭ ਮੋਚ ਕੂੜ ਕਮਾਵੇ ਬਹੁਤ ਉਠਾਵਹਿ ਭਾਰੂ ਤੂੰ ਕਾਇਆ ਮੈਂ ਰੁਲਦੀ ਦੇਖੀ ਜਿਉ ਧਾਰਿ ਉਪਰਿ ਛਾਰੂ ਸੁਣ ਸੁਣ ਸਿੱਖ ਹਮਾਰੀ ਸੋ ਕਰਤ ਕੀਤਾ ਰਹਸੀ ਮੇਰੇ ਜੀਅੜੇ ਬਹੁੜ ਨ ਆਵੇ ਵਾਰੀ ਰਹਾਉ ਉਤਦੇ ਆਖ ਮੇਰੀ ਕਾਇਆ ਤੂੰ ਸੁਣ ਸਿੱਖ ਹਮਾਰੀ ਨਿੰਦਾ ਚਿੰਦਾ ਕਰਹਿ ਪਰਾਈ ਝੂਠੀ ਲਾਏ ਤਬਾਰੀ ਵੇਲ ਪਰਾਏ ਜੋ ਹੈ ਜੀੜੇ ਕਰਹਿ ਚੋਰੀ ਬੁਰੀਆਰੀ ਫੰਸ ਚੱਲਿਆ ਤੂੰ ਪਿਛੈ ਰਹੀ ਇਹ ਛੁੱਟੜ ਹੋਈ ਹੈ ਨਾਰੀ ਤੂੰ ਕਾਇਆ ਰਹੀ ਹੈ ਸੁਪਨੰਤਰ ਤੁਦ ਕਿਆ ਕਰਮ ਕਮਾਇਆ ਕਾਰ ਚੋਰੀ ਮੈਂ ਜਾ ਕਿਛ ਲੀਆ ਤਾਂ ਮਨ ਭਲਾ ਪਾਇਆ ਹਲਤ ਨਾ ਸੋਬਾ ਪਲਤ ਨਾ ਢੋਈ ਅਹਲਾ ਜਨਮ ਗਵਾਇਆ ਹਉ ਖਰੀ ਦਹੇਲੀ ਹੋਈ ਬਾਬਾ ਨਾਨਕ ਮੇਰੀ ਬਾਤ ਨਾ ਪੁੱਛੈ ਕੋਈ ਰਹਾਉ ਤਾਜੀ ਤੁਰਕੀ ਸੋਇਨਾ ਰੂਪਾ ਕੱਪੜ ਕੇਰੇ ਭਾਰਾ ਕਿਸੇ ਨਾਲ ਨਾ ਚੱਲੇ ਨਾਨਕ ਝੜ ਚੜ ਪਏ ਗਵਾਰਾ ਕੂਜਾ ਮੇਵਾ ਮੈਂ ਸਭ ਕਿਛ ਚਾਖਿਆ ਇੱਕ ਅੰਮ੍ਰਿਤ ਨਾਮ ਤੇਮਾਰਾ ਦੇ ਦੇ ਨੀਮ ਦਵਾਲ ਉਸਾਰੀ ਪਸ ਮੰਦਰ ਕੀ ਢੇਰੀ ਸੰਚੇ ਸੰਚਨਾ ਦੇ ਕਿਸਹੀ ਅੰਧ ਜਾਣੈ ਸਭ ਮੇਰੀ ਸੋਇਨ ਲੰਕਾ ਸੋਇਨ ਮਾੜੀ ਸੰਪੈ ਕਿਸੈ ਨਾ ਕੇਰੀ ਸੋ ਨੰਬੂ ਰਖ ਮਨ ਅਜਾਣਾ ਹੋਗਿਤ ਸੈ ਕਾ ਪਾਣਾ ਰਹਾਉ ਸਾਹੁ ਹਮਾਰਾ ठाकुर ਭਾਰਾ ਹਮ ਤਿਸਕੇ ਵਣਜਾਰੀ ਜੀਉ ਪਿੰਡ ਸਭ ਧਾਸ ਤਿਸੈ ਕੀ ਮਾਰਿਆ ਭੇ ਜੀਵਾਲੇ ਗੌੜੀ ਚੀਤੀ ਮਹੱਲਾ ਪਹਿਲਾ ਅਵਰ ਪੰਚ ਹਮ ਏਕ ਜਨਾ ਕਿਉ ਰੱਖੋ ਘਰ ਬਾਰ ਮਨਾ ਮਾਨਹਿ ਲੂਟਹਿ ਨੀਤ ਨੀਤ ਕਿਸ ਆਗੈ ਕਰੀ ਪੁਕਾਰ ਜਨਾ ਸ੍ਰੀ ਰਾਮ ਨਾਮਾ ਉਚਰਮਨਾ ਆਗੈ ਜਮਦਲ ਬਖਮ ਕਨਾ ਰਹਾਉ ਫਸਾਰ ਮਡੋਲੀ ਰਾਖੈ ਦਵਾਰਾ ਭੀਤਰ ਬੈਠੀ ਸਾਤਨਾ ਅੰਮ੍ਰਿਤ ਕੇਲ ਕਰੇ ਨਿਤ ਕਾਮਣ ਅਵਰ ਲਟੇਨ ਸੋ ਪੰਚ ਜਨਾ ਢਾਹੀ ਮਡੋਲੀ ਲੂਟਿਆ ਦੇਹਰਾ ਸਾ ਤਨ ਪਕੜੀ ਇਕ ਜਨਾ ਜਮ ਡੰਡਾ ਗਲ ਸੰਗਲ ਪੜਿਆ ਭਾਗ ਗਏ ਸੀ ਪੰਜ ਜਨਾ ਕਾਮਣ ਲੋੜੈ ਸੋਇ ਨਾ ਰੁੱਪਾ ਮਿੱਤਰ ਲੋੜੇਨ ਸੋ ਖਾ ਦਾਤਾ ਨਾਨਕ ਪਾਪ ਕਰੇ ਤਿਨ ਕਾਰਨ ਜਾਸੀ ਜਮਪੁਰ ਬਾ ਦਾਤਾ ਗੌੜੀ ਚੇਤੀ ਮਹੱਲਾ ਪਹਿਲਾ ਮੁੰਦਰਾ ਤੇ ਕਟ ਪੀਤਰ ਮੁੰਦਰਾ ਕਾਇਆ ਕੀਜੈ ਖਿੰਥਾਤਾ ਪੰਚ ਚੇਲੇ ਵਸ ਕੀ ਜਹਰਾਵਲ ਇਹੋ ਮਨ ਕੀ ਜੈ ਡੰਡਾਤਾ ਜੋਗ ਜੁਗਤ ਿਇਵ ਪਾਵਿਸਤਾ ਏਕ ਸ਼ਬਦ ਦੂਜਾ ਹੋਰ ਨਾਸਤ ਕਾਂਡ ਮੂਲ ਮਨ ਲਾਵਿਸਤਾ ਰਹਾਉ ਮੂंड ਮਡਾਏ ਜੇ ਗੁਰ ਪਾਈਐ ਹਮ ਗੁਰ ਕੀਨੀ ਗੰਗਾਤਾ ਤਰੇ ਭਵਨ ਤਾਰਨ ਹਾਰ ਸੁਆਮੀ ਏਕ ਨਾ ਚੇਤਸ ਅੰਧਾਤਾ ਕਾਰ ਪਟੰਬ ਗੱਲੀ ਮਨ ਲਾਵਸ ਸੰਸਾ ਮੂਲ ਨ ਜਾਵਸਤਾ ਏਕ ਸਚਰਣੀ ਜੀ ਚਿਤ ਲਾਵਹਿ ਲਭ ਲੋਭ ਕੀਤਾ ਵਿਸਤਾ ਜਪਸ ਨਿਰੰજન ਰਚਸਮਾਨਾ ਕਾਹੀ ਬੁਲਹਿ ਜੋਗੀ ਕਪਟ ਕਾ ਨਾ ਰਹਾਉ ਕਾਇਆ ਕਮਲੀ ਹੰਸ ਇਆਣਾ ਮੇਰੀ ਮੇਰੀ ਕਰਤ ਬਿਹਾਨੀਤਾ ਪ੍ਰਣਵਤ ਨਾਨਕ ਨਾਂਗੀ ਦਾਜੈ ਫਿਰ ਪਾਛੈ ਪਛਤਾਣੀਤਾ ਗੌੜੀ ਚੇਤੀ ਮਹੱਲਾ ਪਹਿਲਾ ਔਖਦ ਮੰਤਰ ਮੂਲ ਮਨ ਏਕੈ ਜੇ ਕਰ ਦ੍ਰਿੜ ਚਿਤ ਕੀਜੈ ਰੀ ਜਨਮ ਜਨਮ ਕੇ ਪਾਪ ਕਰਮ ਕੀ ਕਾਟਨ ਹਾਰਾ ਲੀਜੈ ਰੀ ਮਨ ਏਕੋ ਸਾਹਿਬ ਪਾਈ ਰੇ ਤੇਰੇ ਤੀਨ ਗੁਣਾ ਸੰਸਾਰ ਸਮਾਵਹਿ ਲਖਣਾ ਲਖਣਾ ਜਾਈ ਰੇ ਰਹਾਉ ਸਕਰਖਾਂਡ ਮਾਇਆ ਤਨ ਮੀਠੀ ਹਮ ਤਉ ਪੰਡ ਉਚਾਈ ਰੇ ਰਾਤ ਅਨੇਰੀ ਸੂਜਸ ਨਾਹੀ ਲਜ ਟੂਕਸ ਮੂਸਾ ਪਾਈ ਰੇ ਮਨ ਮੁਖ ਕਰਹਿ ਤੇਤਾ ਦੁਖ ਲਾਗੇ ਗੁਰ ਮੁਖ ਮਿਲੇ ਵਡਾਈ ਰੇ ਜੋ ਤਿਨ ਕੀਆ ਸੋਈ ਹੋਆ ਕੀਰਤਨਾ ਮੀਟਿਆ ਜਾਈ ਰੇ ਸੁਭਰ ਭਰੇ ਨਾ ਹੋਵਹਿ ਊਨੇ ਜੋ ਰਾਤੇ ਰੰਗ ਲਾਈ ਰੇ ਤਿਨ ਕੀ ਪੰਕ ਹੋਐ ਜੇ ਨਾਨਕ ਤਉ ਮੂੜਾ ਕਿਛ ਪਾਈ ਰੇ ਗੌੜੀ ਚੇਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਮੂ ਹਮ ਆਈ ਅਗਨ ਬਿੰਬ ਜਲ ਭੀਤਰ ਨਿਪਜੇ ਕਾਹੇ ਕਾਮ ਉਪਾਈ ਮੇਰੇ ਸਾਈਬਾ ਕੌਣ ਜਾਣੈ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਉ ਕੀਤੇ ਰੁਖ ਬਿਰਖ ਹਮਚੀਨੇ ਕੀਤੇ ਪਸ਼ੂ ਉਪਾਏ ਕੀਤੇ ਨਾਗ ਕੁਲੀ ਮਹ ਆਈ ਕੀਤੇ ਪੰਖ ਓਡਾਈ ਹਾਟ ਪਟਣ ਬਜ ਮੰਦਰ ਪੰਨੇ ਕਰ ਚੋਰੀ ਘਰ ਆਵੈ ਅੱਗੋਂ ਦੇਖੈ ਪਿੱਛੋਂ ਦੇਖੈ ਤੁਜ ਤੇ ਕਹਾ ਛਪਾਵੇ ਟਾਟ ਤੀਰਤ ਹਮ ਨਵਖੰਡ ਦੇਖੇ ਹੱਟ ਪਟਣ ਬਾਜ਼ਾਰਾ ਲੈ ਕੈ ਤਕੜੀ ਤੋਲਣ ਲਾਗਾ ਘਟ ਹੀ ਮਹਿ ਵਣਜਾਰਾ ਜੀਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ ਦਇਆ ਕਰਹੁ ਕਿਛ ਮਿਹਰ ਉਪਾਵਹੁ ਡੁੱਬਦੇ ਪੱਥਰ ਤਾਰੀ ਜਿਹੜਾ ਅਗਨ ਬਰਾਬਰ ਤਪੈ ਭੀਤਰ ਵਗੈ ਕਾਤੀ ਪਰਮਵਤ ਨਾਨਕ ਹੁਕਮ ਪਛਾਣੈ ਸੁਖ ਹੋਵੈ ਦਿਨ ਰਾਤੀ